मौसम तो ऐसा लग रहा है दिल गार्डन गार्डन हो रहा है, बहुत मजा आ रहा है यहाँ पे। क्या लग...
ਬਈ ਆ ਗਾਲਾਂ ਲੈਣ ਨੂੰ ਪਤਾ ਨਹੀਂ ਕਿਹਨੇ ਬਣਾਤੀ, ਜਲਦੀ ਜਲਦੀ ਇਹਨੂੰ ਡਿਲੀਟ ਕਰੋ। ਸੁਖਬੀਰ ਬਾਦਲ ਗਾਲਾਂ ਕੱਢੂਗਾ, ਭੈਣ ਚੋ ਆਖੂਗਾ ਮੇਰੀ ਘਰ ਵਾਲੀ ਨਾਲ ਤੂੰ ਚੂਮਾ ਚਾਟੀ ਕਰੀ ਜਾਂਦਾ। ਪਹਿਲਾਂ ਤਾਂ ਯਾਰ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਮੇਰੇ ਇੱਕ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰਾਤੇ। ਇਹਦੀ ਖੁਸ਼ੀ ਵਿੱਚ ਆ ਚੱਕੋ ਆਈ Love you.
ਕੋਈ ਬਾਤ ਨਹੀਂ।
ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ instagram ਤੇ ਗੈਂਗਸਟਰ, ਟੈਂਪੂ, ਸ਼ਾਇਰ ਤੇ ਵਿਆਹੀਆਂ ਵਰੀਆਂ ਜੋੜੀਆਂ ਜਿਹੜੇ ਛੜਿਆਂ ਦਾ ਕਾਲਜਾ ਫੂਕਦੇ ਆ। ਤਾਂ ਚਲੋ ਆਓ ਕਰਦੇ ਹਾਂ ਵੀਡੀਓ ਸਟਾਰਟ।
ਮਾਂ ਨੀ ਮਾਂ ਮੈਨੂੰ ਦੇ ਦਿਲਾਸੇ।
ਇਹੋ ਜਿਹੀ ਸਿਚੁਏਸ਼ਨ ਤਾਂ ਉਦੋਂ ਹੀ ਬਣਦੀ ਹੈ ਜਦੋਂ ਬੰਦਾ ਖੂਹੀ 'ਚ ਬੈਠਾ ਹੋਵੇ ਤੇ ਅੰਦਰਲਾ ਜਗਾੜ ਫਸ ਜੇ। ਮੇਰਾ ਸਾਲਾ ਕਰੀ ਤਾਂ ਆਈ ਜਾਂਦਾ ਜਿਵੇਂ ਅੱਧਾ ਕੁ ਬਾਹਰ ਰਹਿ ਗਿਆ ਹੁੰਦਾ ਤੇ ਅੱਧਾ ਕੁ ਅੰਦਰ ਫਸ ਗਿਆ। ਨਿਕਲ ਗਿਆ, ਨਿਕਲ ਗਿਆ ਮੈਨੂੰ ਲੱਗਦਾ। ਆਹ ਕੁੜੀ ਦੀ ਗੱਲ ਸੁਣਿਓ ਮਾੜੀ ਜੀ।
ਸਾਰਿਆਂ ਨੂੰ, ਜਿੰਨੀ ਵੀ ਆਡੀਅੰਸ ਮੈਨੂੰ ਦੇਖ ਰਹੀ ਆ, ਕਿ ਪਲੀਜ਼ ਕਦੇ ਕਿਸੇ ਨੂੰ ਨਾ ਗਲਤ ਕਮੈਂਟ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਕਿਸੇ ਦਾ ਦਿਲ ਦਿਖਾਉਣੇ ਆ ਨਾ, ਉਹ ਅਗਲੇ ਬੰਦੇ ਨੂੰ ਬਹੁਤ ਗਲਤ ਫੀਲ ਹੁੰਦਾ ਆ ਕਿ
ਯਾਰ ਤੁਸੀਂ ਇਹਨਾਂ ਨੂੰ ਕਿਉਂ ਗਲਤ ਕਮੈਂਟ ਕਰਦੇ ਹੁੰਦੇ ਹੋ? ਭੈਣ ਚੋ ਕਿਹੜਾ ਕਰ ਦਿੰਦਾ ਇਹਨਾਂ ਨੂੰ ਗਲਤ ਕਮੈਂਟ? ਜਿਸ ਦਿਨ ਮੈਨੂੰ ਇਹ ਰਾਹ 'ਚ ਟੱਕਰ ਗਈ ਨਾ ਕੱਲੀ, ਤਾਂ ਮੈਨੂੰ ਸਹੁੰ ਲੱਗੇ ਮੈਂ ਤੇ ਪੱਕਾ ਝੰਡਾ ਗੱਡੂੰਗਾ ਸਾਲੀ ਦੇ। ਝੰਡਾ ਮੈਂ ਤੇ ਗੱਡੂੰਗਾ ਵੀ ਇਹੋ ਜਿਹਾ ਤੇ ਆਏ ਗੇੜੇ ਤਿੰਨ ਤੋਂ ਚਾਰ ਮੇਮਣੇ ਪੱਕਾ ਲਿਆਇਆ ਕਰੂ।
ਖੁੱਲਿਆਂ ਵਾਲਾਂ ਵਿੱਚ ਨਹੀਂ ਭੁੱਲਦਾ।
ਇਹੋ ਜਿਹਾ ਜਵਾਕ ਮਾਪਿਓ ਜਾਣ ਕੇ ਜੰਮਦੇ ਆ ਤਾਂ ਕਿ ਵੱਡਾ ਕਰਕੇ ਲੜਾਈ 'ਚ ਮਰਾਵਾਂਗੇ ਤੇ ਪੈਸੇ ਲਵਾਂਗੇ।
ਹੁਸਨ ਤੇਰੇ ਨੂੰ ਵੇ।
ਇਹਦੇ ਤਾਂ ਮੇਰੇ ਸਾਲੇ ਦੇ ਨਿੱਕੇ ਨਿੱਕੇ ਚੂਚੇ ਵੀ ਵਧੇ ਹੋਏ ਆ, ਕਿਤੇ ਜਨਾਨੀ ਤਾਂ ਨਹੀਂ? ਨਹੀਂ ਨਹੀਂ, ਮੇਰੀਆਂ ਅੱਖਾਂ ਨਹੀਂ ਧੋਖਾ ਦੇ ਸਕਦੀਆਂ ਭੈਣ ਚੋ। ਹੁਣ ਮੇਰੇ ਸਾਲੀ ਕੁੜੀ ਤੇ ਮੁੰਡੇ 'ਚ ਪਰਖ ਕਰਨ ਲਈ ਨਾ ਨੀਕਰ ਲਵਾ ਕੇ ਦੇਖਣੀ ਪਿਆ ਕਰੂਗੀ ਵੀ ਕੁੜੀ ਹੈ ਕਿ ਮੁੰਡਾ ਹੈ।
ਬਾਤ ਤਾਂ ਸਹੀ ਹੈ।
ਲਓ ਜੀ, ਤੁਹਾਡੇ ਅੱਗੇ ਪੇਸ਼ ਕਰਨ ਲੱਗਿਆ ਦੁਨੀਆ ਦੇ ਸਭ ਤੋਂ ਜ਼ਿਆਦਾ ਕਾਤਲ Likhari.
ਪੰਜ ਸਾਲ ਮੇਰੇ ਨਾਲ ਕਰਕੇ ਪਿਆਰ, ਹੁਣ ਕਿਹੜੀ ਕੁੜੀ ਨੂੰ ਚਾਹੇਗਾ?
ਅੱਛਾ, ਠੀਕ ਹੈ।
ਜਾ ਸਾਲਿਆ, ਜਿੱਥੇ ਜਾਏਗਾ ਤੂੰ ਠੋਕਰਾਂ ਹੀ ਖਾਏਗਾ।
ਹਲੇ ਤੱਕ ਆ ਵੀਡੀਓ ਇਹਦੀ ਮਾਂ ਕੋਲੇ ਨਹੀਂ ਗਈ। ਜਿੱਦਣ ਇਹਦੀ ਮਾਂ ਕੋਲੇ ਵੀਡੀਓ ਜਾਵੜੀ, ਉਦਣ ਇਹਦੇ ਜੁੰਡੇ ਪੱਟੇ ਜਾਣਗੇ। ਕਾਤਲ Likhari ਉਦਣ ਜੁੰਡੋ ਜੁੰਡੀ ਹੋ ਜਾਊਗਾ।
ਅੱਛਾ।
ਬਾਲਾਂ ਨਾਲ ਪੂਰੇ ਸੇਕੇ ਆ ਪੁੜੇ।
ਚਿੱਤੜਾਂ ਤੇ ਮਾਸ ਨਹੀਂ, ਸਾਥੋਂ ਵੱਡਾ ਕੋਈ ਬਦਮਾਸ਼ ਨਹੀਂ। ਸਾਲੀ ਲੁੱਲੀ ਗੈਂਗ, ਸਾਲੀ ਅੱਧ ਜੰਮੀ ਜੀ ਗੈਂਗ ਪੰਜਾਬ 'ਚ ਹੀ ਪੈਦਾ ਹੁੰਦੀ ਹੈ।
ਤੇਰਾ ਕੱਲ ਦਾ ਲੱਗੇ ਨਾ ਫੋਨ ਚੰਦਰਾ,
ਬੈਠੇ ਆ ਯੂਪੀ ਨੀ ਕਾਂਡ ਕਰਕੇ।
ਵੇ ਅੱਜ ਕੱਲ ਤੇਰੇ
ਨਾ ਨਾ, ਤੂੰ ਤਾਂ ਨਹੀਂ ਕੋਈ ਕਾਂਡ ਕਰਕੇ ਯੂਪੀ 'ਚ ਬੈਠਾ, ਤੂੰ ਤਾਂ ਕਾਂਡ ਕਰਾ ਕੇ ਯੂਪੀ 'ਚ ਬੈਠਾ ਹੋਏਗਾ। ਉਹ ਵੀ ਤਿਲ ਪੱਲੀ ਵਾਲਾ। ਮੈਨੂੰ ਪੱਕਾ ਹੀ ਪੱਕਾ ਹੀ ਪਤਾ, ਜਿਹੜੇ ਹਿਸਾਬ ਨਾਲ ਤੇਰਾ ਮੂੰਹ ਦੱਸਦਾ ਨਾ, ਪੱਕਾ ਹੀ ਤਿਲ ਪੱਲੀ ਵਾਲਾ ਕਾਂਡ ਹੋਇਆ ਤੇਰੇ ਨਾਲ।
ਮੈਂ ਨੀ ਘੂਰ ਕਿਸੇ ਦੀ ਚੱਲਦੀ, ਮੈਨੂੰ ਡੇਲੇ ਨਾ ਦਿਖਾ ਕਾਕਾ ਕੱਢ ਕੇ ਮੈਂ।
ਤੈਨੂੰ ਡੇਲੇ ਨਹੀਂ, ਤੈਨੂੰ ਕੁਝ ਹੋਰ ਹੀ ਦਿਖਾਉਣ ਵਾਲਾ ਹੈ, ਘੋੜੇ ਵਾਲਾ ਗੱਜਰ ਮੂਲਾ। ਆ ਜਿੰਨੇ ਵੀ ਟੈਂਪੂ ਆ ਸਾਰਿਆਂ ਨੂੰ ਇੱਕ ਹੀ ਬਾਬਾ ਠੀਕ ਕਰ ਸਕਦਾ ਹੈ। ਲੈ ਚੱਲੋ ਉਹਦੇ ਕੋਲੇ, ਉਹ ਵੀ ਯਸੂ ਮਸੂ।
I am really sorry ਯਾਰ, ਯਸੂ ਮਸੂ ਵਾਲੇ ਗੁੱਸਾ ਕਰ ਜਾਂਦੇ ਆ ਯਾਰ, ਮੈਂ ਮਜ਼ਾਕ ਨਹੀਂ ਉਡਾਉਣਾ ਚਾਹੁੰਦਾ, ਮੇਰੀ ਮੱਲੋ ਜੋਰੀ ਹਾਸੀ ਨਿਕਲ ਗਈ।
Sorry sorry sorry.
ਗੁੱਸਾ ਨਾ ਕਰੋ ਮੇਰਾ ਵੀਰ, ਤੁਹਾਡੇ ਨਾਲ ਪਿਆਰ ਹੈ ਮੇਰਾ ਗਾਂਢੀ ਮਾਂਢੀ ਵਾਲਾ। ਆ ਟੈਂਪੂ ਵਾਲਾ ਨਹੀਂ ਕਰਦੇ ਆਪਾਂ, ਦੂਜਾ ਕਰਦੇ ਆ।
ਯਾਰ ਯਾਰਾਂ ਦੀ ਕਿਤੇ ਅਸਮਾਨੀ ਨੀ, ਮਿੱਤਰਾਂ ਦਾ ਨਾਂ ਚੱਲਦਾ ਜਿੱਥੋਂ।
ਨਾ ਨੂੰ ਭੈਣ ਦੀ ਲੱਕੜ ਤੂੰ ਬੰਬੇ ਪਲਾਟ ਲਿਆ ਫਿਰਦਾ ਤੇ ਇੱਥੇ ਤੀਵੀਆਂ ਦੇ ਮਗਰ ਲੱਗਿਆ। ਮੇਰਾ ਸਾਲਾ ਪੈਂਟ ਤਾਂ ਐ ਪਾਈ ਬੈਠਾ ਜਿਵੇਂ ਬਾਂਸ ਦੇ ਟੰਬੇ ਤੇ ਬੋਰਾ ਬਲੇਟਿਆ ਹੁੰਦਾ।
ਸੁੱਖਾ ਸੁੱਖ ਕੇ ਸੀ ਮਾਪਿਆਂ ਨੇ ਲਈ ਵੇ ਸਾਰੇ।
ਟੈਂਪੂਆਂ ਦਾ ਉਸਤਾਦ, ਪਹਿਲਾਂ ਤਾਂ ਇਹਨਾਂ ਦੇ ਜਿਹੜਾ ਟੈਂਪੂਆਂ ਦਾ ਉਸਤਾਦ ਹੈ, ਇਹਦੇ ਛੇ ਕਰੋੜ ਵਾਲੇ ਖਰੋਟ ਵੱਢੀਏ ਭੈਣ ਚੋਦੇ ਦੇ। ਇਹਨਾਂ ਦੇ ਕਿਹੜਾ ਕੰਮ ਦਾ ਬਣਨਾ, ਤਾਂ ਇਹਨਾਂ ਨੇ ਜਨਾਨੀਆਂ ਹੀ ਐ। ਭੈਣ ਦੇ ਯਾਰ ਦਾ ਸਤਯੁਗ ਤਾਂ ਇੱਥੇ ਫਿਰਦਾ, ਆਪਾਂ ਤਾਂ ਕਲਯੁਗ 'ਚ ਫਿਰਦੇ ਆਂ। ਦੰਦ ਜੇ ਕੀ ਕਰਦਾ, ਆਪਾਂ ਦੋਨੇ ਹੀ ਐ, ਤੂੰ ਵੀ ਮੇਰੇ ਨਾਲ ਹੀ ਐ। ਅੱਜ ਤਾਈਂ ਮੈਂ ਇਹ ਗੱਲ ਸੁਣੀ ਸੀ ਕਿ ਪਿਆਰ ਅੰਨਾ ਹੁੰਦਾ, ਫਿਰ ਉਸ ਤੋਂ ਬਾਅਦ ਮੈਂ ਇੱਕ ਆਹ ਵੀ ਗੱਲ ਸੁਣੀ ਸੀ ਕਿ ਪਿਆਰ ਹੀ ਅੰਨਾ ਹੁੰਦਾ, ਕੁੜੀਆਂ ਨਹੀਂ ਅੰਨੀਆਂ ਹੁੰਦੀਆਂ। ਤੇ ਅੱਜ ਇਹ ਗੱਲ ਸਾਬਿਤ ਹੋ ਗਈ ਕਿ ਪਿਆਰ ਵੀ ਅੰਨਾ ਤੇ ਕੁੜੀਆਂ ਵੀ ਅੰਨੀਆਂ।
बात तो सही है।
ਆਹ ਹੈਗਾ ਟੈਂਪੂਆਂ ਦਾ ਉਸਤਾਦ ਤੇ ਆਹ ਹੈਗਾ ਟੈਂਪੂਆਂ ਦਾ ਗੈਂਗਸਟਰ।
ਨੀ ਮੈਂ ਕਾਹਦਾ ਵੈਣ ਪੁਣਾ ਛੱਡਿਆ, ਬੱਚਾ ਬੱਚਾ ਬਦਮਾਸ਼ ਹੋ ਗਿਆ।
ਬਣਨਾ ਟੈਂਪੂ ਤੇ ਫੀਲਿੰਗਾਂ ਗੈਂਗਸਟਰਾਂ ਵਾਲੀਆਂ। ਵਾਹ ਓਏ ਮਧੂਰੀ ਦੀਏ ਮੱਖੀਏ। ਪਰੇ ਹੋ ਜੋ, ਪਰੇ ਹੋ ਜੋ, ਇੱਧਰ ਸੁਖਵੀਰ ਬਾਦਲ ਨੂੰ ਪਾਉਣ ਆ ਗਈ। ਚੱਲ ਮਾਰ ਢੂਕਣੇ ਦੇ ਵਿੱਚ, ਇਹ ਆ ਲੈ ਚੱਕ, ਇੱਕ ਹੋਰ ਮਾਰ, ਆ ਲੈ ਚੱਕ। ਠੀਕ ਹੈ, ਬਾਦਲ ਸਾਹਿਬ ਦੇ ਮਾਰ, ਇਹ ਆ ਲੈ ਚੱਕ, ਇੱਕ ਹੋਰ ਮਾਰ ਭੈਣ। ਚੱਲ ਕੋਈ ਗੱਲ ਨਹੀਂ, ਨਹੀਂ ਮਾਰਦਾ ਤਾਂ ਕੋਈ ਗੱਲ ਨਹੀਂ, ਉਰੇ ਨੂੰ ਆ ਕੇ ਮਾਰ। ਆ ਹਰਸਿਮਰਜੀਤ ਕੌਰ ਬੈਠੀ ਹੈ, ਇਹਦੇ ਵੀ ਮਾਰ ਢੂਕਣੇ 'ਚ, ਇਹ ਲੈ ਚੱਕ, ਲੈ ਜਾ ਇਹਦਾ ਫੜ ਕੇ ਗਲਾਮਾਂ ਪਰਾਂ ਨੂੰ।
ਗੱਲਾਂ ਇੰਨੀਆਂ ਕਿ ਹੋਣ ਕਦੇ ਮੁੱਕਣ ਨਾ, ਬੈਠੇ ਰਹਿਣ ਤਾਰੇ ਸੋਹਣੀ ਉੱਠਣ ਨਾ, ਤੂੰ ਵੀ ਨੈਣਾ ਨਾਲ ਨੈਣਾ ਨੂੰ ਮੈਂ।
ਹੇ ਰੱਬਾ, ਜਿਵੇਂ ਸਾਡਾ ਦਿਲ ਤੜਫਾਉਂਦੇ ਆ ਨਾ ਇਹ ਵੀਡੀਓ ਬਣਾ ਬਣਾ ਕੇ, ਕਿਰਪਾ ਕਰਕੇ ਇਹਨਾਂ ਦੀ ਔਲਾਦ ਟੈਂਪੂ ਨਿਕਲ ਜੇ।
ਹੁਸਨਾਂ ਦੀ ਨੀਰੀ ਏ ਪਟਾਰੀ ਵੇ ਤੂੰ ਐਸ਼ ਕਰੇਂਗਾ, ਟੀਚਰ ਲੱਗੀ ਏ ਸਰਕਾਰੀ ਵੇ ਤੂੰ ਐਸ਼ ਕਰੇਂਗਾ।
ਆਹ ਪੜ੍ਹਾਈ ਕਿਹੜੇ ਸਕੂਲ ਦੀ ਓਏ ਭੈਣ ਚੋ? ਨਜ਼ਾਰੇ ਤਾਂ ਇਹਨਾਂ ਨੂੰ, ਆਪਾਂ ਤਾਂ ਭੈਣ ਚੋ ਕੜੀ ਚੌਲ ਖਾਂਦੇ ਹੀ ਰਹਿ ਗਏ ਭੈਣ ਚੋ। ਮੈਨੂੰ ਲੱਗਦਾ ਆਪਣੀ ਤਾਂ ਕਿਸਮਤ ਹੀ ਮਾੜੀ ਹੈ, ਨਾ ਤਾਂ ਕਦੇ ਪੜਾਉਣ ਵਾਲੀ ਆਪਾਂ ਨੂੰ ਕਦੇ ਇਹੋ ਜਿਹੀ ਮੈਡਮ ਮਿਲੀ ਹੈ, ਨਾ ਕਦੇ ਗਰਲਫ੍ਰੈਂਡ ਤੇ ਨਾ ਘਰ ਵਾਲੀ। ਲੈ ਭੈਣ ਚੋ, ਇਹਨੇ ਵੀ ਪਾਤਾ ਆਪਣਾ ਕੱਛਾ ਸੁੱਕਣਾ। ਤੇ ਗੱਲ ਕਰੋ ਆਪਣੀ ਆਪਣੀ, ਮੈਨੂੰ ਲੱਗਦਾ ਕੱਛੀ ਵੀ ਨਹੀਂ ਸੁੱਕਣੀ ਪੈਂਦੀ। ਲੈ ਇਹ ਤਾਂ ਮੇਰਾ ਵੀਰ ਟਾਈਮ ਨਾਲ ਹੀ ਝੰਡਾ ਗੱਡੀ ਜਾਂਦਾ। ਰੁਕ ਜਾ ਦਸ ਮਿੰਟ, ਕੋਈ ਸਬਰ ਕਰ ਲੈ ਪੈਂਚ ਦਾ, ਤੇਰੀ ਐ ਕੋਈ ਗਾਂ ਤਾਂ ਹੈ ਨਹੀਂ ਵੀ ਜਿਹੜੀ ਇੱਕ ਢੱਠੇ ਤੋਂ ਛਡਾ ਕੇ ਦੂਜੇ ਢੱਠੇ ਕੋਲੇ ਭਾਜੂ।
बात तो सही है।
ਮੇਰੇ ਘਰਦਿਆਂ ਦੇ ਅੱਗੇ ਇਹ ਚੀਜ਼ ਇਮੇਜ ਬਣ ਗਈ ਕਿ ਮੈਂ ਕੁੜੀ ਛੇੜੀ ਆ ਉੱਥੇ।
ਤੁਸੀਂ ਇਸ ਮੁੰਡੇ ਨੂੰ ਜਾਣਦੇ ਹੀ ਹੋਵੋਗੇ, ਜੋ ਕਿ ਤੁਹਾਨੂੰ ਪਤਾ ਹੀ ਹੈ ਯਾਰ, ਜਿਹੜਾ ਪ੍ਰੇਮ ਢਿੱਲੋਂ ਦਾ ਪਿੱਛੇ ਲਾਈਵ ਸ਼ੋਅ ਹੋਇਆ ਸੀਗਾ, ਉੱਥੇ ਦੇ ਬਾਉਂਸਰਾਂ ਨੇ ਧੱਕਾ ਧੁੱਕਾ ਮਾਰਤਾ ਸੀ ਇਸ ਨੂੰ। ਪਹਿਲੀ ਗੱਲ ਤਾਂ ਯਾਰ ਗਲਤੀ ਇਸ ਦੀ ਹੈ, ਤੁਸੀਂ ਕਿਉਂ ਭੈਣ ਚੋ ਦੁੱਕੀ ਦੇ ਕਲਾਕਾਰ ਆ ਉਹਨਾਂ ਦੇ ਮਗਰ ਮਗਰ ਤੁਰੇ ਫਿਰਦੇ ਹੋ? ਭੈਣ ਚੋ ਆਪਦਾ ਕੋਈ ਕੰਮ ਧੰਦਾ ਕਰੋ ਸਾਲਿਓ। ਭੈਣ ਚੋ ਉੱਥੇ ਜਾ ਕੇ ਕੀ ਮਿਲ ਗਿਆ? ਹੁਣ ਇੱਥੇ ਬੈਠਾ ਰੋਈ ਜਾਂਦਾ, ਹੁਣ ਰੋਣ ਦਾ ਕੋਈ ਫਾਇਦਾ ਨਹੀਂ। ਬਾਈ ਤੁਹਾਨੂੰ ਸਹੀ ਗੱਲ ਦੱਸਾਂ ਨਾ, ਇਹ ਕਲਾਕਾਰਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ, ਇਹਨਾਂ ਨੇ ਤਾਂ ਆਪਦੀ ਲਾਈਫ ਬਣਾ ਲਈ, ਹੁਣ ਤੁਸੀਂ ਆਪਦੀ ਆਪ ਲਾਈਫ ਬਣਾਉਣੀ ਹੈ। ਇਹ ਤਾਂ ਭੈਣ ਚੋ ਪੈਸੇ ਲੈ ਕੇ ਆਉਂਦੇ ਆ ਤੇ ਤੁਸੀਂ ਭੈਣ ਚੋ ਉਹਦਾ ਸ਼ੋਅ ਦੇਖਣ ਜਾਂਦੇ ਹੋ ਪੈਸੇ ਦੇ ਕੇ।
बात तो सही है।
ਪਤਾ ਨਹੀਂ ਜ਼ਮੀਰ ਉਦੋਂ ਕਿੱਥੇ ਹੁੰਦੀ ਐ, ਸਾਲੇ ਬੋਲਦੇ ਨਹੀਂ, ਸ਼ਰਮ ਦਾ ਘਾਟਾ ਇਹਨਾਂ ਨੂੰ। ਦੇਖਦੇ ਨੂੰ ਦੇਣ ਲੋਕ ਤਾੜੀ ਰੱਖ ਕੇ, ਹੋ ਕਰਦੇ ਕੀ ਗਾਲਾਂ ਇੱਥੇ ਦਾੜੀ ਰੱਖ ਕੇ, ਹੋ ਤੇਰੀ ਅਤੇ ਉਹਦੀ ਮਾਂ ਚ।
ਇੰਨਾ ਵੀ ਅਮੀਰੀ ਹੋਣ ਦਾ ਆਪਣੇ ਆਪ ਤੇ ਮਾਣ ਨਹੀਂ ਚਾਹੀਦਾ। ਭੈਣ ਚੋ ਦੀ ਚਗਲ ਜਨਾਨੀ ਕਿਵੇਂ ਉਹਦੇ ਠੁੱਡੇ ਮਾਰਦੀ ਹੈ ਗਰੀਬ ਤੇ। ਜਦੋਂ ਮੈਂ ਆਹ ਵੀਡੀਓ ਪਹਿਲੀ ਵਾਰ ਦੇਖੀ ਨਾ, ਸੱਚੀ ਸਹੁੰ ਲੱਗੇ ਮੈਨੂੰ ਗੁੱਸਾ ਬਹੁਤ ਆਇਆ ਯਾਰ। ਚਲੋ ਕੋਈ ਗੱਲ ਨਹੀਂ, ਰੱਬ ਉੱਤੇ ਦੇਖਦਾ ਹੈ। ਚਲੋ ਯਾਰ ਅੱਜ ਲਈ ਇੰਨਾ ਹੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ।